ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ amritsar ਤੋਂ, ਜਿੱਥੇ amritsar ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਦੱਸ ਦਈਏ ਕਿ amritsar ਦੇ ਵਿੱਚ ਫਿਰੌਤੀਆਂ ਮੰਗਣ ਵਾਲੇ ਬਦਮਾਸ਼ਾਂ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ ਔਰ ਬੀਤੇ ਦਿਨ ਇਹਨਾਂ ਹੀ ਬਦਮਾਸ਼ਾਂ ਦੇ ਵੱਲੋਂ amritsar ਦੇ ਇੱਕ ਵਪਾਰੀ ਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ ਔਰ ਉਸ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਔਰ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਜਿਸ ਨੌਜਵਾਨ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਸ ਦੇ ਵੱਲੋਂ ਦੱਸਿਆ ਗਿਆ ਕਿ ਉਸਨੇ ਇਸ ਥਾਂ ਦੇ ਉੱਤੇ ਬੰਦੂਕ ਲੁਕੋ ਕੇ ਰੱਖੀ ਹੋਈ ਹੈ, ਜਿਸ ਹਥਿਆਰ ਦੇ ਨਾਲ ਉਸਨੇ ਵਪਾਰੀ ਦੇ ਘਰ ਦੇ ਉੱਤੇ ਫਾਇਰ ਕੀਤੇ ਸੀ। ਤਾਂ ਅੱਜ ਜਦ ਪੁਲਿਸ ਉਸ ਨੂੰ ਲੈ ਕੇ ਹਥਿਆਰ ਦੀ ਬਰਾਮਦਗੀ ਕਰਨ ਦੇ ਲਈ ਉਸ ਨੂੰ ਨਾਲ ਲੈ ਕੇ ਆਉਂਦੀ ਹੈ, ਤਾਂ ਉਸ ਦੇ ਵੱਲੋਂ ਲੁਕੋਇਆ ਹੋਇਆ ਪਿਸਟਲ ਕੱਢ ਕੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦ ਪੁਲਿਸ ਦੇ ਵੱਲੋਂ ਉਸ ਨੂੰ ਰੋਕਿਆ ਜਾਂਦਾ ਹੈ ਤਾਂ ਉਸ ਗੁੱਥਮ ਗੁੱਥੀ ਦੇ ਵਿੱਚ ਉਸ ਦੇ ਹੀ ਬੰਦੂਕ ਦੀ ਨਿਕਲੀ ਹੋਈ ਗੋਲੀ ਉਸ ਦੇ ਪੈਰ ਦੇ ਵਿੱਚ ਵੱਜ ਜਾਂਦੀ ਹੈ ਔਰ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਉਸ ਨੂੰ ਕਾਬੂ ਕਰ ਲੈਂਦੀ ਹੈ ਔਰ ਹਸਪਤਾਲ ਭੇਜ ਦਿੱਤੀ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਪੂਰਾ ਸੁਨਸਾਨ ਏਰੀਆ, ਜਿਸ ਥਾਂ ਦੇ ਉੱਤੇ ਨੌਜਵਾਨ ਦੇ ਵੱਲੋਂ ਹਥਿਆਰ ਲੁਕੋਇਆ ਹੋਇਆ ਸੀ। ਵੱਡੀਆਂ ਵੱਡੀਆਂ ਝਾੜੀਆਂ ਨੇ ਔਰ ਇਹਨਾਂ ਹੀ ਝਾੜੀਆਂ ਦੇ ਵਿੱਚ ਨੌਜਵਾਨ ਦੇ ਵੱਲੋਂ ਬੰਦੂਕ ਲੁਕੋ ਕੇ ਰੱਖੀ ਹੋਈ ਸੀ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਪ੍ਰਭ ਦਸੂਵਾਲ ਦੱਸਿਆ ਜਾ ਰਿਹਾ ਇੱਕ ਨਾਮੀ ਗੈਂਗਸਟਰ ਹੈ, ਜਿਸ ਦੇ ਕਹਿਣ ਦੇ ਉੱਤੇ ਇਹਨਾਂ ਨੌਜਵਾਨਾਂ ਦੇ ਵੱਲੋਂ ਵਪਾਰੀ ਦੇ ਘਰ ਗੋਲੀਆਂ ਚਲਾਈਆਂ ਗਈਆਂ ਸੀ ਔਰ ਉਸ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਸੀ। ਤਾਂ ਮੌਕੇ ਦੇ ਉੱਤੇ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਇੰਪੋਰਟੈਂਟ ਕੇਸ ਹੈ। ਬੀ ਡਿਵੀਜ਼ਨ ਏਰੀਏ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਬਿਜ਼ਨਸਮੈਨ ਦੇ ਘਰ ਦੇ ਬਾਹਰ ਗੋਲੀ ਚੱਲੀ ਸੀ ਇੱਕ ਇੱਕ ਰਾਊਂਡ। ਉਹ ਪੁਲਿਸ ਨੂੰ ਦੱਸਣ ਤੋਂ ਗੁਰੇਜ਼ ਕਰ ਰਹੇ ਸੀ, ਉਹਨਾਂ ਨੇ ਨਹੀਂ ਦੱਸਿਆ, ਗੁਆਂਢੀਆਂ ਤੋਂ ਸਾਨੂੰ ਪਤਾ ਲੱਗਿਆ। ਉਹਦੀ ਅਸੀਂ ਇਨਵੈਸਟੀਗੇਸ਼ਨ ਕੀਤੀ। ਇਨਵੈਸਟੀਗੇਸ਼ਨ ਕਰਦੇ ਕਰਦੇ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇਹ ਅਕਿਊਜ਼ ਜਿਹੜੇ ਆ ਦੋ ਅਰੈਸਟ ਕੀਤੇ। ਇਹਦੇ 'ਚ ਗੱਲ ਇਹ ਹੋਈ ਕਿ ਪ੍ਰਭ ਦਾਸੂਵਾਲ ਇੱਕ ਨੋਨ ਗੈਂਗਸਟਰ ਹੈਗਾ, ਉਹਦੇ ਕਹਿਣ ਤੇ ਇਹਨਾਂ ਨੇ ਇਹ ਕੰਮ ਕੀਤਾ ਸੀਗਾ ਔਰ ਅਲਟੀਮੇਟਲੀ ਏਮ ਫਿਰੌਤੀ ਸੀਗਾ। ਉਹਦੇ ਤੇ ਐਫ ਆਈ ਆਰ ਅਸੀਂ ਦਰਜ ਕੀਤੀ ਬੀ ਡਿਵੀਜ਼ਨ ਦੇ ਵਿੱਚ ਤੇ ਉਸ ਤੋਂ ਅੱਗੇ ਇਨਵੈਸਟੀਗੇਸ਼ਨ ਕਰਦੇ ਕਰਦੇ ਦੋ ਮੁਲਜ਼ਮ ਫੜੇ, ਇੱਕ ਰਵੀ, ਇੱਕ ਜੋਬਨ। ਇਹ ਦੋਨੋਂ ਮੁਹੱਲਾ ਨਾਨਕਸਰ ਤਰਨਤਾਰਨ ਦੇ ਰਹਿਣ ਵਾਲੇ ਆ। ਰਵੀ ਦੀ ਉਮਰ ਤਕਰੀਬਨ ਪੱਚੀ ਸਾਲ ਹੈ, ਪੰਜਵੀਂ ਪਾਸ ਹੈ, ਵੈਲਡਰ ਦਾ ਕੰਮ ਕਰਦਾ, ਪਹਿਲਾਂ ਕੋਈ ਕੇਸ ਨਹੀਂ ਹੈ ਇਹਦੇ ਤੇ। ਔਰ ਜਿਹੜਾ ਜੋਬਨ ਹੈ, ਇਹ ਚੌਵੀ ਸਾਲ ਦਾ, ਪਲੱਸ ਟੂ ਪਾਸ ਹੈ, ਮੀਟ ਦੀ ਦੁਕਾਨ ਤੇ ਕੰਮ ਕਰਦਾ। ਬੇਸਿਕਲੀ ਗੱਲ ਕੀ ਹੋਈ ਹੈ ਕਿ ਜਿਹੜਾ ਰਵੀ ਹੈ, ਇਹਨੇ ਮੋਟਰਸਾਈਕਲ ਚਲਾਇਆ ਔਰ ਇਹ ਖੱਬੇ ਹੱਥ ਦਾ ਲੈਫਟ ਹੀ ਹੈ ਇਹ, ਇਹਨੇ ਫਾਇਰ ਕੀਤਾ। ਔਰ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਹੋਰ ਬੰਦਾ ਹੈਗਾ ਜਿਹੜਾ ਜੋਬਨ, ਤੇ ਨਾਲ ਇੱਕ ਹੋਰ ਜਿਹੜਾ ਪਿਲੀਅਨ ਰਾਈਡਰ ਸੀ, ਜਿਹਦਾ ਮੈਂ ਨਾਮ ਨਹੀਂ ਅਜੇ ਦੱਸ ਰਿਹਾ, ਉਹ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ। ਜੋਬਨ ਨੇ ਬੇਸਿਕਲੀ ਇਹਨਾਂ ਵਾਸਤੇ ਕੱਪੜੇ ਚੇਂਜ ਕੀਤੇ। ਜਦੋਂ ਇਹ ਅਗਲੇ ਪਾਸੇ ਜਾ ਕੇ ਜਹਾਜ਼ਗੜ੍ਹ ਏਰੀਏ 'ਚ ਗਏ, ਉੱਥੇ ਕੱਪੜੇ ਚੇਂਜ ਕੀਤੇ ਗਏ। ਉਸ ਤੋਂ ਬਾਅਦ ਇਹ ਆਪਣੇ ਕਾਫੀ ਘੁੰਮਦੇ ਘੁਮਾਉਂਦੇ ਪਿੰਡਾਂ 'ਚੋਂ ਵੀ ਪੁਲਿਸ ਸਾਨੂੰ ਟਰੈਕ ਨਾ ਕਰ ਸਕੇ, ਤਰਨ ਤਾਰਨ ਚਲੇ ਗਏ ਸੀਗੇ। ਔਰ ਬਾਰ-ਬਾਰ ਜਿਹੜੀ ਐਕਸਟੋਰਸ਼ਨ ਦਾ ਜਿਹੜਾ ਸਾਡਾ ਕਾਲਸ ਜਿਹੜੀਆਂ ਆਉਂਦੀਆਂ, ਉਹਦੇ ਤੇ ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ। ਔਰ ਇਹ ਜਿਹੜਾ ਨੈਕਸਸ ਹੈ, ਜਿਹੜਾ ਇਹ ਸਾਰਾ ਇਸ ਕ੍ਰਿਮੀਨਲ ਗੈਂਗ ਦਾ, ਇਹ ਸਾਰੇ ਦਾ ਸਾਰਾ ਫੜਿਆ ਜਾਏਗਾ। ਇਹਦੇ 'ਚ ਅੱਜ ਜਿਹੜੀ ਗੱਲ ਕੀ ਹੋਈ ਕਿ ਰਵੀ ਨੂੰ ਉਹਨਾਂ ਤੋਂ ਪਿਸਟਲ ਅਸੀਂ ਬਰਾਮਦ ਕਰਨਾ ਸੀਗਾ ਤੇ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਆਈ ਹੈ ਮਕਬੂਲਪੁਰੇ ਥਾਣੇ ਦੇ ਏਰੀਏ 'ਚ, ਕਿਉਂਕਿ ਜਿਹੜਾ ਵਕੂਆ ਪਹਿਲਾਂ ਹੈਗਾ ਉਹ ਬੀ ਡਿਵੀਜ਼ਨ ਦਾ, ਤੇ ਮਕਬੂਲਪੁਰੇ ਦੇ ਏਰੀਏ ਜਿੱਥੇ ਤੁਸੀਂ ਦੇਖਿਆ ਕਿ ਕਾਫੀ ਝਾੜੀਆਂ ਨੇ ਤੇ ਸੁੰਨਾ ਏਰੀਆ, ਇੱਥੇ ਆ ਕੇ ਜਦੋਂ ਉਹ ਤੀਹ ਬੋਰ ਦਾ ਇੱਕ ਪਿਸਟਲ ਸੀਗਾ ਉਹਦੀ ਰਿਕਵਰੀ ਕੀਤੀ ਗਈ ਔਰ ਉਸ ਰਿਕਵਰੀ ਦੌਰਾਨ ਕੌਕ ਸੀਗਾ ਪਿਸਟਲ ਤੇ ਮੁਲਜ਼ਮ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਦੇ ਨਾਲ ਮੈਂ ਕੋਈ ਨਾ ਕੋਈ ਪਿਸਤੌਲ ਲੈ ਕੇ ਕੋਈ ਨਾ ਕੋਈ ਫਾਇਰ ਕਰਾਂ ਤੇ ਜਾਂ ਪੁਲਿਸ ਦੇ ਉੱਤੇ ਅਟੈਕ ਕਰਾਂ ਜਾਂ ਭੱਜਾਂ। ਉਸ ਗੁੱਥਮ ਗੁੱਥੀ ਦੇ ਵਿੱਚ ਸਾਡੇ ਪੁਲਿਸ ਮੁਲਾਜ਼ਮਾਂ ਨੇ ਬੜੀ ਚੌਕਸੀ ਨਾਲ ਉਹਨੂੰ ਜਦੋਂ ਫੜ ਲਿਆ, ਕਿਉਂਕਿ ਪਿਸਟਲ ਕੌਕ ਸੀ, ਉਹਦੇ ਆਪਣੇ ਹੱਥ 'ਚ ਹੀ ਸੀਗਾ, ਉਹਦੀ ਜਿਹੜੀ ਹੈ ਪੈਰ ਤੇ ਲੱਗੀ ਗੋਲੀ, ਜਿਹਦੇ ਨਾਲ ਉਹ ਇੰਜਰਡ ਹੋਇਆ, ਉਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ। ਇਸ ਕੇਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਕਾਫੀ ਸਿਗਨੀਫੀਕੈਂਟ ਜਿਹੜੀਆਂ ਅਰੈਸਟ ਹੋਣਗੀਆਂ ਔਰ ਹੋਰ ਵੀ ਰਿਕਵਰੀਜ਼ ਹੋ ਸਕਦੀਆਂ, ਔਰ ਸਾਨੂੰ ਉਮੀਦ ਹੈ ਕਿ ਬਾਕੀ ਜਿਹੜੇ ਐਡਜੋਇਨਿੰਗ ਏਰੀਏ ਨੇ ਸ਼ਹਿਰ ਤੋਂ ਇਲਾਵਾ ਵੀ ਉਹਦੀਆਂ ਵੀ ਜਿਹੜੀਆਂ ਵਾਰਦਾਤਾਂ ਸ਼ਾਮਲ ਲੋਕ ਨੇ ਉਹ ਵੀ ਅਸੀਂ ਫੜਾਂਗੇ।
ਸਰ, ਉਹਨੂੰ ਨੈਬ ਕਰਦਿਆਂ ਉਹਨੂੰ ਨੈਬ ਕਰਦਿਆਂ ਫਿਰ ਗੋਲੀ ਚੱਲੀ ਹੈ ਜੀ ਉਹਨੂੰ ਨੈਬ ਕਰਦਿਆਂ।
ਤਾਂ ਸਰ, ਕਿੰਨੀ ਫਿਰੌਤੀ ਮੰਗੀ ਗਈ ਜੀ ਇਹਨਾਂ ਦੇ ਵੱਲੋਂ ਉਹਨਾਂ ਦੇ ਕੋਲੋਂ?
ਹਾਂਜੀ ਹਾਂਜੀ ਉਹ ਕਿਉਂਕਿ ਪਿਸਟਲ ਕੌਕ ਸੀਗਾ ਜਿੱਥੇ ਲੁਕੋਇਆ ਹੋਇਆ ਸੀ, ਉਹਨੂੰ ਪਤਾ ਸੀ ਇਸ ਗੱਲ ਦਾ। ਉਹਨੇ ਜਦੋਂ ਹੀ ਆਪਣੇ ਹੱਥ ਨਾਲ ਕੱਢ ਰਿਹਾ ਸੀਗਾ ਤਾਂ ਉਹਨੇ ਇਮੀਡੀਏਟਲੀ ਉਹਦੇ ਤੇ ਨਾਲ ਪੁਲਿਸ ਪਾਰਟੀ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਜੱਫਾ ਪਾ ਲਿਆ ਪੁਲਿਸ ਪਾਰਟੀ ਨੇ। ਉਸ ਗੁੱਥਮ ਗੁੱਥਾ ਉਹਦੇ ਹੀ ਪਿਸਟਲ ਤੋਂ ਜਿਹੜੀ ਗੋਲੀ ਲੱਗੀ ਹੈ ਤੇ ਉਹਨੂੰ ਅਸੀਂ ਟਰੀਟਮੈਂਟ ਵਾਸਤੇ ਮਤਲਬ ਦਾਖਲ ਕਰਾਤਾ। ਇਹ ਸਾਡੀ ਸਾਰੇ ਆਫੀਸਰਸ ਨੇ ਬਹੁਤ ਅੱਛਾ ਕੰਮ ਕੀਤਾ। ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਦੀ ਸੁਪਰਵਿਜ਼ਨ 'ਚ, ਸ਼ੀਤਲ ਸਾਡੇ ਏਸੀਪੀ, ਹਰਮਿੰਦਰ ਸਿੰਘ ਏਸੀਪੀ, ਸਾਡੇ ਸੀਆਈ ਇੰਸਪੈਕਟਰ ਸਾਰੇ ਮੋਲਕ, ਰਵੀ, ਸਾਰਿਆਂ ਨੇ ਬੜਾ ਅੱਛਾ ਕੰਮ ਕੀਤਾ ਔਰ ਬਲਜਿੰਦਰ ਐਸਐਚਓ ਬੀ ਡਿਵੀਜ਼ਨ ਔਰ ਇਹਨਾਂ ਦੀ ਟੀਮ ਨੇ। ਔਰ ਮੈਂ ਬੇਸਿਕਲੀ ਇਸ ਗੱਲ 'ਚ ਫੇਰ ਉਹੀ ਗੱਲ ਦੁਹਰਾ ਰਿਹਾ, ਛੋਟੇ ਪੈਸੇ ਦੇ ਲਾਲਚ ਦੇ ਵਿੱਚ ਗਰੀਬ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਗੁੰਮਰਾਹ ਕਰਕੇ ਬਾਹਰ ਬੈਠੇ ਲੋਕ ਆਪਣੇ ਮੁਫਾਦ ਵਾਸਤੇ ਇਹ ਕੰਮ ਕਰਵਾ ਲੈਂਦੇ ਆ, ਬਾਅਦ 'ਚ ਕੋਈ ਉਹਨਾਂ ਦਾ ਹਾਲ ਨਹੀਂ ਪੁੱਛਦਾ। ਔਰ ਮੈਨੂੰ ਇਹ ਨੌਜਵਾਨਾਂ ਨੂੰ ਇਹ ਮੈਂ ਰਿਕੁਐਸਟ ਕਰਨਾ ਚਾਹੁੰਦਾ, ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਵਿਚਾਰੋ, ਮਿਹਨਤ ਦੀ ਕਮਾਈ 'ਚ ਹੀ ਬਰਕਤ ਹੈ, ਇਹਨਾਂ ਚੀਜ਼ਾਂ 'ਚ ਕੋਈ ਅਲਟੀਮੇਟਲੀ ਫਾਇਦਾ ਨਹੀਂ। ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਔਰ ਅਲਟੀਮੇਟਲੀ ਤੁਸੀਂ ਜੇਲ੍ਹ ਚਲੇ ਜਾਂਦੇ ਹੋ। ਔਰ ਇਸ ਕੇਸ 'ਚ ਵੀ ਉਹਨਾਂ ਨੂੰ ਇੱਕ ਰੁਪਈਆ ਤੱਕ ਨਹੀਂ ਅਜੇ ਤੱਕ ਮਿਲਿਆ। ਪ੍ਰੋਮਿਸਸ ਬੜੇ ਵੱਡੇ ਵੱਡੇ ਕੀਤੇ ਜਾਂਦੇ ਆ ਤੇ ਸਾਡੇ ਲੋਕ ਗੁੰਮਰਾਹ ਹੋ ਜਾਂਦੇ ਆ ਸਿਰਫ ਇਕਨੋਮਿਕ ਆਪਣੀ ਕੰਡੀਸ਼ਨ ਨੂੰ ਦੇਖਦੇ ਹੋਏ।
ਤਾਂ ਸਰ, ਫਿਰੌਤੀ ਕਿੰਨੀ ਮੰਗੀ ਗਈ ਇਹਨਾਂ ਦੇ ਵੱਲੋਂ ਫੋਨ ਤੇ?
ਅਜੇ ਉਹ ਬੰਦੇ ਦੱਸਣ ਨੂੰ ਤਿਆਰ ਨਹੀਂ ਸੀਗੇ, ਪਰ ਅਸੀਂ ਤਾਂ ਤੁਹਾਨੂੰ ਮੈਂ ਦੱਸਿਆ ਤਾਂ ਐਫ ਆਈ ਆਰ ਵੀ ਨਹੀਂ ਸੀ ਸਾਡੇ ਤੋਂ ਦਰਜ ਕਰਾਉਣਾ ਚਾਹੁੰਦੇ, ਇਨਫੋਰਮੇਸ਼ਨ ਨਹੀਂ ਦਿੱਤੀ ਕਿਸੇ ਨੇ ਪੁਲਿਸ ਨੂੰ, ਉਹ ਤੇ ਅਸੀਂ ਅਲੱਗ ਕੰਮ ਕਰ ਰਹੇ ਹਾਂ। ਔਰ ਇਹ ਤਾਂ ਸਾਨੂੰ ਆਂਢ ਗੁਆਂਢ ਤੋਂ ਪਤਾ ਲੱਗ ਗਈ, ਅਦਰਵਾਈਜ਼ ਮਦਈਆਂ ਵੱਲੋਂ ਇਹ ਕੋਈ ਐਫਰਟ ਹੀ ਨਹੀਂ ਸੀਗਾ। ਸੋ ਇਹਨੂੰ ਅਸੀਂ ਮਤਲਬ ਤੁਹਾਡੇ ਰਾਹੀਂ ਮੈਂ ਫੇਰ ਦੁਹਰਾਉਣਾ ਚਾਹੁੰਦਾ ਕਿ ਪੁਲਿਸ ਨੂੰ ਆਪਣਾ ਇੱਕ ਹਮਦਰਦ ਦੋਸਤ ਸਮਝੋ, ਸਾਡੇ ਨਾਲ ਸ਼ੇਅਰ ਕਰੋ, ਉਹਦੇ ਨਾਲ ਤੁਹਾਨੂੰ ਫਾਇਦਾ ਹੈ ਔਰ ਤੁਹਾਡੀ ਜਾਨ ਮਾਲ ਦੀ ਰੱਖਿਆ ਜਿਹੜੀ ਕਰਨੀ ਉਹ ਸਾਡਾ ਫਰਜ਼ ਹੈ। ਔਰ ਕਮਿਸ਼ਨਰੇਟ ਪੁਲਿਸ amritsar ਇਸ ਗੱਲ ਵਾਸਤੇ ਵਚਨਬੱਧ ਹੈ।
ਠੀਕ ਹੈ।
Thank you ਜੀ। ਹਾਂਜੀ, ਬਿਲਕੁਲ ਜੀ, ਦੋਨੋਂ ਬੰਦੇ ਫੜੇ ਗਏ।